ਲੋਕ ਸਭਾ ਦੀਆਂ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ। ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਨੂੰ ਚੋਣ ਮੈਦਾਨ ਵਿੱਚ ਉਤਾਰ ਦਿੱਤਾ ਗਿਆ ਹੈ। ਉੱਥੇ ਹੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਵੱਲੋਂ ਅੰਮ੍ਰਿਤਸਰ ਤੋਂ ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ ਨੂੰ ਉਮੀਦਵਾਰ ਵਜੋਂ ਮੈਦਾਨ 'ਚ ਉਤਾਰਿਆ ਗਿਆ ਹੈ। ਇਸੇ ਤਹਿਤ ਹਲਕਾ ਅਟਾਰੀ ਦੇ ਸਾਬਕਾ ਕੈਬਨਿਟ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਵੱਲੋਂ ਪਿੰਡ ਸੋਹੀਆ ਵਿਖੇ ਸਾਬਕਾ ਸਰਪੰਚ ਧਰਮਵੀਰ ਸਿੰਘ ਦੀ ਅਗਵਾਈ ਵਿੱਚ ਇੱਕ ਭਰਵੀਂ ਮੀਟਿੰਗ ਕੀਤੀ ਗਈ।
ਸਵਾਲ ਕਰਿਓ।
ਜੀ ਪ੍ਰਧਾਨ ਜੀ, ਅੱਜ ਅਟਾਰੀ ਹਲਕੇ ਦੇ ਵਿੱਚ ਆਏ ਹੋ, ਕਿੰਨਾ ਕੁ ਹੁੰਗਾਰਾ ਮਿਲਿਆ ਵਰਕਰਾਂ ਦਾ ਜੀ?
ਅੱਜ ਲੋਕ ਸਭਾ ਹਲਕਾ ਅਟਾਰੀ ਦੇ ਵਿੱਚ ਜਥੇਦਾਰ ਗੁਲਜ਼ਾਰ ਸਿੰਘ ਜੀ ਰਣੀਕੇ, ਜੋ ਸਾਬਕਾ ਮੰਤਰੀ ਪੰਜਾਬ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅਟਾਰੀ ਸਰਕਲ ਤੋਂ ਸ਼ੁਰੂ ਹੋ ਕੇ ਅੱਜ ਚੌਥੇ ਪ੍ਰੋਗਰਾਮ ਤੇ ਅਸੀਂ ਪਹੁੰਚੇ ਹਾਂ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਸ੍ਰੀ ਅਨਿਲ ਜੋਸ਼ੀ ਜੋ ਪਾਰਲੀਮੈਂਟ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਤੇ ਸਾਰੇ ਸਰਕਲਾਂ ਨੇ, ਹਲਕੇ ਦੇ ਨੁਮਾਇੰਦਿਆਂ ਨੇ, ਪੰਚਾਂ, ਸਰਪੰਚਾਂ, ਸਰਕਲ ਪ੍ਰਧਾਨਾਂ ਤੇ ਵੋਟਰਾਂ ਸਪੋਰਟਰਾਂ ਨੇ ਖੁੱਲ੍ਹ ਕੇ ਵਿਚਾਰਾਂ ਕੀਤੀਆਂ ਨੇ। ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਕਿ ਬੀਜੇਪੀ ਦੇ ਇੱਕ ਸਾਬਕਾ ਜ਼ਿਲ੍ਹਾ ਪ੍ਰਧਾਨ ਅਨਿਲ ਜੀ ਅਤੇ ਕਾਂਗਰਸ ਦੇ ਪੰਜਾਬ ਪ੍ਰਦੇਸ਼ ਕਮੇਟੀ ਦੇ ਸੀਨੀਅਰ ਲੀਡਰ ਜਿਹੜੇ ਨੇ ਤੇ ਕੁਝ ਆਪ ਦੇ ਵਰਕਰ, ਉਹ ਤਿੰਨੇ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਉਹ ਸ੍ਰੀ ਅਨਿਲ ਜੋਸ਼ੀ ਦੀ ਮੌਜੂਦਗੀ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ। ਇਹ ਤੋਂ ਸਾਬਤ ਹੁੰਦਾ ਵਾ ਕਿ ਪੰਜਾਬ ਦੇ ਲੋਕਾਂ ਨੇ ਫੈਸਲਾ ਕੀਤਾ ਵਾ ਕਿ ਅੰਮ੍ਰਿਤਸਰ ਲੋਕ ਸਭਾ ਸੀਟ ਸਮੇਤ ਪੰਜਾਬ ਦੀਆਂ 13 ਦੀਆਂ 13 ਸੀਟਾਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪਾਉਣ ਜਾ ਰਹੇ ਨੇ। ਮੇਰੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਲਖਵਿੰਦਰ ਸਿੰਘ ਜੀ ਖਾਪੜਖੇੜੀ ਆ, ਬੰਬ ਸਾਹਿਬ ਤੇ ਹਲਕੇ ਦੀ ਸਮੁੱਚੀ ਲੀਡਰਸ਼ਿਪ ਵੀ ਮੌਜੂਦ ਆ। ਇਸ ਕਰਕੇ ਲੋਕਾਂ ਨੇ ਫੈਸਲਾ ਕਰ ਲਿਆ ਵਾ ਕਿ 2024 ਜਿਹੜੀ ਆਈ ਆ ਪਾਰਲੀਮੈਂਟ ਦੀ ਚੋਣ, 13 ਦੀਆਂ 13 ਸੀਟਾਂ ਤੇ 2027 ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਲੋਕ ਮੁੱਖ ਮੰਤਰੀ ਵੇਖਣਾ ਚਾਹੁੰਦੇ ਨੇ। ਇਹ ਸਾਡੀ ਜਿਹੜੀ ਅੱਜ ਦਾ ਫੈਸਲਾ ਹੋਇਆ ਜੀ।
ਕਰਨਾ ਸ਼ੁਰੂ ਕਿੱਥੋਂ ਕਰਨਾ, ਖਤਮ ਕਿੱਥੇ ਕਰਨੀ ਆ?
ਆਪਣਾ ਨਾਮ ਦੱਸ ਕੇ ਹੋਏ ਪੁਰਾਣੀ ਰੀਤੀ ਰਿਵਾਜ।
ਨਵਾਂ ਸ਼ੁਰੂ ਕਰਨਾ ਰੋਲ ਜੀ, ਆਪਣਾ ਨਾਮ, ਆਪਣੇ ਪਿੰਡ ਦਾ ਨਾਮ।
ਮੈਂ ਧਰਮਵੀਰ ਸਿੰਘ, ਸਾਬਕਾ ਸਰਪੰਚ ਸੋਹੀਆਂ ਖੁਰਦ। ਅੱਜ ਇੱਥੇ ਸਾਡੇ ਪਿੰਡ ਸ੍ਰੀ ਅਨਿਲ ਜੋਸ਼ੀ ਜੀ, ਸਰਦਾਰ ਗੁਲਜ਼ਾਰ ਸਿੰਘ ਰਣੀਕੇ ਜੀ ਦਾ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਪਹਿਲੇ ਵਿਸ਼ਵਾਸ ਦਿਵਾਉਂਦਾ ਹਾਂ ਕਿ ਜਿਹੜੀ ਆਉਣ ਵਾਲੀ ਇਲੈਕਸ਼ਨ ਆ, ਜੋਸ਼ੀ ਸਾਹਿਬ ਨੂੰ ਵੱਡੀ ਬਹੁਮਤ ਨਾਲ ਇੱਥੋਂ ਜਿਤਾ ਕੇ ਤੇ ਪਾਰਲੀਮੈਂਟ 'ਚ ਭੇਜਾਂਗੇ।
ਕੀ ਲੱਗਦਾ ਮੁਕਾਬਲਾ ਕਿਹੜੀ ਕਿਹੜੀ ਪਾਰਟੀ ਦਾ ਆਪਣੇ ਨਾਲ ਹੈਗਾ ਅਕਾਲੀ ਦਲ ਦਾ?
ਮੁਕਾਬਲਾ ਹੈ ਹੀ ਨਹੀਂ ਜੀ। ਜਿਹੜੇ ਆਪਣੇ ਜੋਸ਼ੀ ਸਾਹਿਬ ਆ, ਬਹੁਤ ਮਿਹਨਤੀ ਆ, ਲੋਕਾਂ ਨੇ ਉਹਨਾਂ ਦਾ ਕੰਮ ਵੇਖਿਆ, ਰਣੀਕੇ ਸਾਹਿਬ ਦਾ ਕੰਮ ਵੇਖਿਆ ਵਾ, ਲੋਕਾਂ ਨੂੰ ਇਹ ਚੀਜ਼ ਦਿੱਤੀ ਆ ਜੀ।
ਆਮ ਆਦਮੀ ਪਾਰਟੀ ਕਿਸ ਤਰ੍ਹਾਂ ਦੇ ਦੇ ਕੁਲਦੀਪ ਸਿੰਘ ਧਾਲੀਵਾਲ?
ਆਮ ਆਦਮੀ ਪਾਰਟੀ ਦਾ ਰੁਤਬਾ ਰਹਿ ਹੀ ਨਹੀਂ ਗਿਆ ਜੀ। ਲੋਕੀ ਤੇ ਪਿੰਡਾਂ ਚੋਂ ਗਾਲਾਂ ਕੱਢ ਕੇ ਭਜਾਉਂਦੇ ਆ, ਨਾ ਕਦੀ ਪਿੰਡਾਂ 'ਚ ਵੜੇ ਆ ਉਹ ਹਲੇ ਤੱਕ। ਜੋ ਸਾਡਾ ਐਮਐਲਏ ਬਣਿਆ, ਉਹ ਵੀ ਕਦੀ ਪਿੰਡ 'ਚ ਨਹੀਂ ਆਇਆ ਜੀ।
ਜੋ ਸਭ ਨੂੰ ਪਿੰਡਾਂ 'ਚੋਂ ਚੱਲਣਾ ਜੇ।
ਭਰਵਾਂ ਹੁੰਗਾਰਾ ਮਿਲੂਗਾ?
ਹਾਂਜੀ, ਬਹੁਤ ਵਧੀਆ ਜੀ। ਪਿੰਡਾਂ 'ਚੋਂ ਬਹੁਤ ਵਧੀਆ ਜੀ, ਬਹੁਤ ਵਧੀਆ ਚੱਲ ਰਹੀ ਆ।
ਜੀ ਅਕਾਲੀ ਦਲ ਦੀ ਲਹਿਰ ਚੱਲ ਰਹੀ ਹੈ ਜੀ ਪਿੰਡਾਂ 'ਚ?
ਲੋਕਾਂ ਨੂੰ ਜਿਹੜੀਆਂ ਦੋ ਪਾਰਟੀਆਂ ਪਹਿਲੋਂ ਵੇਖ ਲਈਆਂ, ਕਾਂਗਰਸ ਵੀ ਵੇਖ ਲਈ ਆ ਤੇ ਆਪ ਵੀ ਵੇਖ ਲਈ ਆ, ਲੋਕਾਂ ਦਾ ਇਹਨਾਂ ਵੱਲੋਂ ਹੁਣ ਜਿਹੜਾ ਮੋਹ ਸੀ ਉਹ ਭੰਗ ਹੋ ਚੁੱਕਾ ਵਾ। ਲੋਕਾਂ ਵੇਖ ਲਿਆ ਵੀ ਜਿਹੜੀਆਂ ਪਾਰਟੀਆਂ ਆਪਾਂ ਜਿਤਾਇਆ, ਉਹਨਾਂ ਕੁਝ ਨਹੀਂ ਕੀਤਾ।
ਠੀਕ ਹੈ।
ਬਹੁਤ ਸਾਰੇ ਬੀਜੇਪੀ ਦੇ ਝਾੜੂ ਦੇ ਵਿੱਚੋਂ ਆ ਕੇ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਇਆ। ਇੰਨਾ ਕੁ ਸਮਰਥਨ ਮਿਲਦਾ ਪਿਆ ਵਾ ਕਿਉਂਕਿ ਲੋਕੀ ਪਛਤਾਵੇ 'ਚ ਆ। ਦੋ ਵਾਰੀ ਲੋਕਾਂ ਨੂੰ ਇਹ ਸਬਜ਼ ਬਾਗ ਵਿਖਾ ਕੇ ਠੱਗਿਆ ਵਾ ਇਹਨਾਂ ਲੋਕਾਂ ਨੇ, ਕਾਂਗਰਸ ਨੇ ਵੀ ਠੱਗਿਆ ਆ, ਝਾੜੂ ਵਾਲਿਆਂ ਨੇ, ਤੇ ਲੋਕਾਂ ਦਾ ਜੋ ਹਾਲ ਕੀਤਾ 2 ਸਾਲਾਂ 'ਚ ਹੀ ਲੋਕੀ ਕੰਨਾਂ ਨੂੰ ਹੀ ਹੱਥ ਲਾਉਂਦੇ ਆ ਵੀ ਹੁਣ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ। ਇਹ ਸਭ ਮਾਡਲ ਨਵਾਂ ਨਵਾਂ ਲੈ ਕੇ ਆਉਂਦੇ, ਕੋਈ ਅਮਰੀਕਾ ਦਾ ਮਾਡਲ ਲੈ ਆਇਆ ਵਾ, ਕੋਈ ਕਿਤੋਂ ਲੈ ਆਉਂਦਾ, ਕੋਈ ਦਿੱਲੀਓਂ ਲੈ ਆਇਆ ਸੀ ਪਹਿਲਾਂ, ਤੇ ਕੋਈ ਸਹੁੰਆਂ ਖਾ ਕੇ ਲੋਕਾਂ ਨੂੰ ਲੁੱਟ ਕੇ ਲੈ ਗਿਆ। ਇਸ ਕਰਕੇ ਲੋਕੀ ਇਸ ਪਛਤਾਵੇ 'ਚ ਆ। ਲੋਕਾਂ ਨੂੰ ਯਾਦ ਆ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੰਮ, ਉਹਨਾਂ ਦੀਆਂ ਵੈਲਫੇਅਰ ਸਕੀਮਾਂ, ਕਿਸਾਨਾਂ ਨੂੰ ਵੀ, ਸਭ ਨੂੰ, ਉਹਨਾਂ ਦੀ ਡਿਵੈਲਪਮੈਂਟ। ਇਸ ਕਰਕੇ ਸਭ ਵਾਪਸ ਆ ਰਹੇ ਆ। ਆਉਣ ਵਾਲਾ ਸਮਾਂ ਜਿਹੜਾ ਪਾਰਲੀਮੈਂਟ ਦੇ ਵਿੱਚ ਵੀ ਪੰਜਾਬ ਦੇ ਵਿੱਚ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਜਿਹੜੀਆਂ ਵਾ ਉਹ ਮੈਕਸਿਮਮ ਸੀਟਾਂ ਜਿੱਤੂਗਾ ਤੇ ਆਉਣ ਵਾਲੀ ਸਰਕਾਰ ਵੀ ਸ਼੍ਰੋਮਣੀ ਅਕਾਲੀ ਦਲ ਦੀ ਹੈ, ਕਿਉਂਕਿ ਜੋ ਅਸੀਂ ਟੈਂਪਰਾਮੈਂਟ, ਜੋ ਉਤਸ਼ਾਹ ਲੋਕਾਂ ਦਾ, ਜੋ ਜਨੂਨ ਵੇਖਦੇ ਪਏ ਆ, ਇਹ ਬਿਲਕੁਲ ਵੇਵ ਬਣੂਗੀ ਤੇ ਸ਼੍ਰੋਮਣੀ ਅਕਾਲੀ ਪੂਰਾ ਭਰਵਾਂ ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਕਿਤਨਾ ਛਾਲਾਂ ਮਾਰਦੇ ਪਏ ਲੋਕ।
ਭਰਵਾਂ ਹੁੰਗਾਰਾ ਮਿਲ ਰਿਹਾ ਜੀ।
ਜੀ, ਸ਼ਹਿਰ ਨੂੰ ਤੁਸੀਂ ਯੂਰਪ ਬਣਾਇਆ ਤੇ ਪਿੰਡਾਂ ਦਾ ਵੀ ਉਸੇ ਤਰ੍ਹਾਂ ਤੇ ਵਿਕਾਸ ਕੀਤਾ ਜਾਵੇਗਾ?
ਤੇ ਪਿੰਡ ਦਾ ਟਾਈਲਾਂ ਲੱਗੀਆਂ, ਯੂਰਪ ਨਹੀਂ ਲੱਗਦਾ ਪਿਆ ਤੁਹਾਨੂੰ? ਇਹ ਰਣੀਕੇ ਸਾਹਿਬ ਦੀਆਂ ਲੱਗੀਆਂ ਹੈ, ਇਸ ਤੋਂ ਬਾਅਦ ਤੇ ਇੱਟ ਨਹੀਂ ਲੱਗੀ।
ਹਾਂਜੀ।
ਜਿਹੜਾ ਕੋਈ ਪੁੱਟਿਆ ਗਿਆ ਹੋਊਗਾ, ਕਨੈਕਸ਼ਨ ਕੁਨੈਕਸ਼ਨ ਲੈਣ ਵਾਲੇ, ਰਿਪੇਅਰ ਵੀ ਨਹੀਂ ਹੋਇਆ।
ਤੁਹਾਨੂੰ ਉਮੀਦਵਾਰ ਜਦੋਂ ਚੁਣਿਆ ਜਾਏਗਾ ਜੀ, ਇਹ ਤੋਂ ਵੀ ਵੱਧ ਵਿਕਾਸ ਦੀ ਮੰਗ ਕਰਦੇ ਨੇ ਲੋਕ।
ਮੈਂ ਕਿਹਾ ਜੋ ਕਹਿਣਗੇ, ਜੋ ਮੂੰਹੋਂ ਕਹਿਣਗੇ, ਦੁਨੀਆ ਤੇ ਕੁਛ ਔਖਾ ਹੀ ਨਹੀਂਗਾ, ਇੱਛਾ ਹੀ ਨਹੀਂ ਹੈਗੀ ਲੋਕਾਂ ਦੀ।
ਜੀ।
ਮੈਂ ਤਾਂ ਹੀ ਉਹਨਾਂ ਕਿਹਾ 75 ਸਾਲਾਂ ਦੇ ਪਾਰਲੀਮੈਂਟ ਦੇ ਇਤਿਹਾਸ ਦੇ ਵਿੱਚ ਕੋਈ ਮੈਨੂੰ ਇੱਕ ਐਮਪੀ ਦੱਸੋ ਜਿਹਨੇ ਦੋ ਪੈਸਿਆਂ ਦਾ ਕੰਮ ਕੀਤਾ।
ਠੀਕ ਹੈ ਜੀ।
ਕਿਸੇ ਨੇ ਕੱਖ ਕੀਤਾ ਹੀ ਨਹੀਂ ਆ। ਤੇ ਪਹਿਲਾਂ ਮੇਰੇ ਤੋਂ ਐਮਐਲਏ ਵੀ ਨਹੀਂ ਕਿਸੇ ਨੇ ਕੀਤਾ, ਨਾ ਮੰਤਰੀ ਨੇ ਕੀਤਾ। ਇਹ ਕੰਮ ਦਾ ਕਲਚਰ ਅਸੀਂ ਲੈ ਕੇ ਆਏ ਆ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੀ ਲੈ ਕੇ ਆਈ ਆ, ਇਹ ਸੁਖਬੀਰ ਬਾਦਲ ਹੀ ਲੈ ਕੇ ਆਇਆ, ਰਣੀਕੇ ਸਾਹਿਬ ਲੈ ਕੇ ਆਇਆ, ਅਨਿਲ ਜੋਸ਼ੀ ਲੈ ਕੇ ਆਇਆ। ਪਹਿਲਾਂ ਨਾ ਕਿਸੇ ਨੇ ਕੰਮ ਕੀਤਾ, ਨਾ ਕਿਸੇ ਨੂੰ ਪਤਾ ਸੀ। ਤਦ ਹੀ ਕਿ ਲੋਕਾਂ ਨੂੰ ਅੱਜ ਅਹਿਸਾਸ ਹੋ ਰਿਹਾ ਵੀ ਉਸ ਤੋਂ ਬਾਅਦ ਵੀ ਕੱਖ ਨਹੀਂ ਹੋਇਆ।
ਐਮਪੀ ਨੇ ਗੋਦ ਵੀ ਲਏ ਆ ਪਿੰਡ, ਬਾਅਦ ਝਾਤ ਹੀ ਨਹੀਂ ਮਾਰੀ ਜਾ ਕੇ ਇਹਨਾਂ ਪਿੰਡਾਂ ਦੀ।
ਇਹ ਗੋਦ 'ਚ ਹੋਰ ਕੁਝ ਬਹਾ ਕੇ ਬਹਿ ਗਏ, ਰਾਸ਼ਨ ਪਾਣੀ ਤੇ ਆਪਣਾ ਪਲਾਟ ਪਲੂਟ ਕਈ ਗੋਦ 'ਚ ਰੱਖ ਲਏ, ਤੇ ਫਿਰ ਪਿੰਡਾਂ ਦਾ ਖਿਆਲ ਕਿੱਥੋਂ ਰੱਖਣਾ?